ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਰਾਮਪੁਰਾ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ ਉਪਰੰਤ ਝੀਤੇ ਕਲਾਂ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਇਮਾਰਤ ਦਾ ਰੱਖਿਆ ਨੀਂਹ ਪੱਥਰ। ਇਸ ਮੌਕੇ ਤੇ ਉਹਨਾਂ ਦੇ ਨਾਲ ਸਰਪੰਚ ਗੁਰਪ੍ਰੀਤ ਸਿੰਘ ਗੋਰਾ, ਸਰਪੰਚ ਹਰਦੇਵ ਸਿੰਘ, ਮਨਦੀਪ ਸਿੰਘ ਫੌਜੀ, ਦਲਜੀਤ ਸਿੰਘ, ਪ੍ਰਿੰਸੀਪਲ ਮੋਨਿਕਾ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਲ ਹੋਏ।
ਮੈਂ ਮੋਨਿਕਾ ਮੈਨੀ, ਬਤੌਰ ਪ੍ਰਿੰਸੀਪਲ ਇਸ ਸਕੂਲ ਵਿਖੇ ਪਿਛਲੇ 8 ਸਾਲ ਤੋਂ ਕੰਮ ਕਰ ਰਹੀ ਹਾਂ। ਇਸ ਸਕੂਲ 'ਚ ਸਾਇੰਸ ਗਰੁੱਪ ਚੱਲ ਰਿਹਾ ਸੀ। ਸਾਡੇ ਕੋਲੇ ਫਿਜ਼ਿਕਸ, ਕੈਮਿਸਟਰੀ ਲੈਬਸ ਹੈਗੀਆਂ ਸੀ, ਪਰ ਬਾਇਓ ਲੈਬ ਦੀ ਬੜੀ ਕਮੀ ਸੀ। ਇਸ ਵਾਰ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਦੇ ਉਪਰਾਲੇ ਦੇ ਨਾਲ ਬਾਇਓ ਲੈਬ ਮਿਲੀ ਹੈ। ਉਸ ਦੇ ਨਾਲ ਹੀ ਕਿਉਂਕਿ ਬੱਚਿਆਂ ਦੀ ਗਿਣਤੀ ਵੱਧ ਹੈ ਸਾਡੇ ਕੋਲ ਤੇ 900 ਦੇ ਕਰੀਬ ਬੱਚੇ ਪੜ੍ਹ ਰਹੇ ਨੇ, ਇਸ ਲਈ ਸਾਨੂੰ ਨਾਲ ਕੰਪਿਊਟਰ ਲੈਬ ਵੀ ਮਿਲੀ ਹੈ। ਸੋ ਅਸੀਂ ਅੱਜ ਬਹੁਤ ਹੀ ਸ਼ੁਭ ਮੌਕਾ ਹੈ ਤੇ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਇਸ ਸ਼ੁਭ ਕੰਮ ਲਈ ਐਮਐਲਏ ਸਾਹਿਬ ਨੇ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢਿਆ ਹੈ ਤੇ ਉਸ ਦਾ ਆਪਣੇ ਸ਼ੁਭ ਹੱਥਾਂ ਨਾਲ ਨੀਂਹ ਪੱਥਰ ਰੱਖਿਆ ਹੈ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਕੂਲ 'ਚ ਹੋਰ ਤਰੱਕੀਆਂ ਸਕੂਲ ਕਰਦਾ ਰਹੇ ਤੇ ਇਹਨਾਂ ਦੀ ਛੱਤਰ ਛਾਇਆ ਸਾਡੇ ਤੇ ਬਣੀ ਰਹੇ ਤੇ ਬੱਚੇ ਇਸ ਸਕੂਲ ਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਵਿੱਦਿਆ ਗ੍ਰਹਿਣ ਕਰਦੇ ਰਹਿਣ।
ਮੈਂ ਸਰਪੰਚ ਗੁਰਪ੍ਰੀਤ ਸਿੰਘ ਗੋਰਾ, ਬਲਾਕ ਪ੍ਰਧਾਨ ਹਲਕਾ ਅਟਾਰੀ, ਆਮ ਆਦਮੀ ਪਾਰਟੀ ਦੇ ਜ਼ਿੰਮੇਵਾਰ ਸਿਪਾਹੀ ਹਾਂ। ਮੈਂ ਪਿੰਡ ਨੇ ਮੇਰੇ ਤੇ ਸਰਬਸੰਮਤੀ ਕੀਤੀ ਆ। ਮੈਂ ਆਪਣੇ ਪਿੰਡ ਦਾ ਵੀ ਬਹੁਤ ਧੰਨਵਾਦ ਆ ਤੇ ਪਿੰਡ ਨੂੰ ਸਾਰੇ ਨੂੰ ਨਾਲ ਲੈ ਕੇ ਜਿਹੜੇ ਵੀ ਪਿੰਡ ਦੇ ਮਸਲੇ ਆ, ਅੱਜ ਐਮਐਲਏ ਸਾਹਿਬ ਆਏ, ਉਹਨਾਂ ਦੇ ਧਿਆਨ 'ਚ ਲਿਆਂਦੇ ਆ ਤੇ ਅਸੀਂ ਸਾਰੇ ਰਲ ਮਿਲ ਕੇ ਪਿੰਡ ਦੇ ਕੰਮ ਕਰਾਵਾਂਗੇ ਤੇ ਪਿੰਡ ਨੂੰ ਇੱਕ ਸੋਹਣਾ, ਇੱਕ ਚੰਗੇ ਮਾਡਲ ਦੇ ਉੱਤੇ ਲੈ ਕੇ ਜਾਵਾਂਗੇ। ਐਮਐਲਏ ਸਾਹਿਬ ਸਾਡੇ ਨਾਲ ਦਿਨ ਰਾਤ ਖਲੋਤੇ ਆ ਜੀ। ਜਦੋਂ ਵੀ ਕਿਤੇ ਸਾਨੂੰ ਕੋਈ ਤੰਗੀ ਪਰੇਸ਼ਾਨੀ ਆਉਂਦੀ ਆ, ਅਸੀਂ ਇਹਨਾਂ ਦੇ ਸਿਪਾਹੀ ਆ, ਇਹਨਾਂ ਦੇ ਧਿਆਨ 'ਚ ਲਿਆਈਦੀ ਆ ਤੇ ਇਹ ਸਾਡੇ ਨਾਲ ਸਾਥ ਐਮਐਲਏ ਸਾਹਿਬ ਦਿਲੋਂ ਦਿੰਦੇ ਆ। ਕਦੀ ਵੀ ਕਿਸੇ ਨਾਲ ਸਾਨੂੰ ਨਿਰਾਸ਼ਾ ਨਹੀਂ ਆਈ ਸਾਨੂੰ।
ਫਤਿਹ। ਹਾਂਜੀ। ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਜਸਵਿੰਦਰ ਸਿੰਘ ਰਮਦਾਸ ਜੀ ਤੇ ਸਕੂਲ ਦੇ ਕਮਰੇ ਦੇ ਉਦਘਾਟਨ ਵਾਸਤੇ ਆਏ ਜੀ। ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਮਾਣ ਮਹਿਸੂਸ ਹੋਇਆ।
ਅਸੀਂ ਇਹ ਨਾ ਰੂਟੀਨ 'ਚ ਥੋੜ੍ਹਾ ਹੈਂਪਰ ਹੋ ਗਿਆ ਸੀ ਕੰਮ ਸਰਕਾਰ ਤੁਹਾਡੇ ਦੁਆਰ ਵਾਲਾ, ਤੇ ਅਸੀਂ ਫੇਰ ਸ਼ੁਰੂ ਕੀਤਾ ਹੁਣ। ਇਲੈਕਸ਼ਨ ਲੁਕਸ਼ਨਾਂ 'ਚ ਪਹਿਲਾਂ ਕਾਫੀ ਬਿਜ਼ੀ ਰਹੇ, ਤੇ ਉਸੇ ਤੇ ਤਹਿਤ ਅਸੀਂ ਇਹ ਦੂਸਰਾ ਪਿੰਡ ਅੱਜ, ਤੇ ਇੱਕ ਪਿੰਡ ਹੋਰ, ਤਿੰਨ ਚਾਰ ਪਿੰਡ ਅਸੀਂ ਡੇਲੀ ਕਰਦੇ ਹਾਂ, ਡੇਲੀ ਜਾਇਆ ਕਰਾਂਗੇ। ਹਾਂਜੀ, ਹਾਂਜੀ, ਤਾਂ ਕਿ ਕਿਸੇ ਨੂੰ ਕੋਈ ਗਿਲਾ ਨਾ ਰਹਿ ਜਾਏ ਕਿ ਸਾਡੇ ਕੋਲ ਕੋਈ ਆ ਕੇ ਨਹੀਂ ਸੁਣਦਾ ਸਾਨੂੰ। ਠੀਕ ਹੈ। ਦੂਜੀ ਸਕੀਮ ਸੀਗੀ ਨਾ, ਜਦੋਂ ਸਾਰੇ ਅਫਸਰ ਆਉਂਦੇ ਬੈਠਦੇ ਸੀਗੇ, ਉਹ ਵੀ ਜਲਦੀ ਸ਼ੁਰੂ ਹੋਣ ਵਾਲੀ ਹੈ। ਉਹਦੇ ਨਾਲ ਫਿਰ ਕੰਮ ਹੋਰ ਹਲਕਾ ਹੋ ਜਾਂਦਾ।
ਸੰਗਤ ਦਰਸ਼ਨ ਕੀਤੀ ਜਾਊ ਨਾਲ।
ਸੰਗਤ ਦਰਸ਼ਨ, ਉਹ ਫਿਰ ਸੰਗਤ ਦਰਸ਼ਨ ਬੇਸ ਸ਼ੁਰੂ ਹੋਏਗਾ। ਸੁਣਦੇ ਆ, ਨਾਲ ਨਾਲ ਹੱਲ ਕਰਦੇ ਜਿਹੜੀ ਮੌਕੇ ਤੋਂ ਹੋ ਜਾਣ। ਵੈਸੇ ਤਾਂ ਕੰਮ ਬਹੁਤ ਸਾਰੇ ਅਸਾਂ ਕਰਾ ਚੁੱਕੇ ਹਾਂ, ਫਿਰ ਵੀ ਕੰਮ ਮੁੱਕਦੇ ਨਹੀਂ। ਜੇ ਕੰਮ ਮੁੱਕ ਜਾਣਗੇ ਫਿਰ ਤਾਂ ਵਿਕਾਸ ਹੀ ਮੁੱਕ ਗਿਆ, ਠੀਕ ਹੈ ਨਾ। ਇਸ ਕਰਕੇ ਜਿਉਂ-ਜਿਉਂ ਕੰਮ ਹੁੰਦੇ ਨਾਲ ਨਾਲ ਅਸੀਂ ਕਰਾਈ ਜਾਂਦੇ ਆ। ਜਿਵੇਂ ਹੁਣੇ ਤੁਸੀਂ ਦੇਖਿਆ ਕਿ ਛੱਪੜ ਆ, ਉਹਦੇ ਪਾਣੀ ਦੀ ਪ੍ਰੋਬਲਮ ਹੈ, ਉਹ ਖਿੱਲਰ ਜਾਂਦਾ ਤੇ ਉਹਨੂੰ ਅਸੀਂ ਥਾਪਰ ਮਾਸਟਰ ਸਕੀਮ ਦੇ ਤਹਿਤ ਬਣਾਉਣ ਵਾਸਤੇ ਕਰ ਰਹੇ ਹਾਂ। ਕਿਤੇ ਕਿਤੇ ਕਿਸੇ ਵੀ ਚੀਜ਼ ਦੀ ਲੋੜ ਹੁੰਦੀ, ਅਸੀਂ ਮੌਕੇ ਤੇ ਕਰਦੇ ਹਾਂ।